ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਦੀਵਾਲੀ ਦੀਆਂ ਸਫਾਈਆਂ ਸ਼ੁਰੂ ਹੋ ਰਹੀਆਂ ਨੇ ਤੇ ਕੁਝ ਕੁ ਸਫਾਈ ਕਰ ਲਈ ਸੀ ਤੇ ਕੁਝ ਰਹਿ ਗਈ ਸੀ ਤੇ ਅੱਜ ਧੋਣੇ ਨੇ Curtains. ਤੇ ਮੈਂ ਤੁਹਾਨੂੰ ਬਰਤਨ ਸਾਫ਼ ਕਰਨ ਵਾਲਾ ਘੋਲ ਵੀ ਦੱਸਾਂਗੀ ਕਿੱਦਾਂ ਬਣਾਈਦਾ ਵਾ। ਤੇ ਮਤਲਬ 90 ਰੁਪਏ ਦਾ ਹੁੰਦਾ, 3 ਮਹੀਨੇ ਚੱਲ ਜਾਂਦਾ, ਹੱਥ ਵਗੈਰਾ ਵੀ ਨਹੀਂ ਕੁਛ ਮਤਲਬ ਹੁੰਦੇ ਰਫ ਜੇ। ਤੇ ਇੱਧਰ ਆ ਟੈਡੀ ਵਗੈਰਾ ਵੀ ਧੋ ਕੇ ਰੱਖ ਦਿੱਤੇ ਹੋਏ ਨੇ। ਤੇ ਅੱਜ ਬਣਾਉਣੀ ਆ ਆਲੂ ਪਨੀਰ ਦੀ ਸਬਜ਼ੀ। ਕਟਿੰਗ ਕਰਨ ਲੱਗਾ? ਵਿੰਗੇ ਟੇਢੇ ਕੱਟ ਦੇਣੇ ਤੂੰ। ਪਨੀਰ ਦੀ ਕਟਿੰਗ ਕਰਨਾ ਮੈਨੂੰ ਵੀ ਬਹੁਤ ਪਸੰਦ ਆ ਤੇ ਜਾਨੂ ਨੇ ਵੀ ਬਹੁਤ ਪਸੰਦ ਕਰਦੇ। ਮੈਨੂੰ ਲੱਗਦਾ ਸਾਰਿਆਂ ਨੂੰ ਬਹੁਤ ਪਸੰਦ ਆ ਪਨੀਰ ਦੇ ਪੀਸਿਸ ਨੂੰ ਕੱਟ ਕਰਨਾ, ਬਹੁਤ ਮਜ਼ਾ ਆਉਂਦਾ ਕਟਿੰਗ ਕਰਨ 'ਚ। ਅੱਜ ਤੇ ਸੋਫਿਆਂ ਦੇ ਕਵਰਸ ਧੋਤੇ ਤੇ ਜਿਹੜੇ Curtains ਚੋਣਾਂ ਵਾਲੇ ਸੀ ਉਹ ਧੋਤੇ, ਹੱਥ ਨਾਲ ਧੋਣ ਵਾਲੇ ਜਿਹੜੇ ਉਹ ਮੰਮਾ ਨੇ ਧੋਤੇ ਤੇ ਬਾਕੀ ਸਾਰੇ ਰੂਮਸ ਦੇ Curtains ਕੱਲ੍ਹ ਧੋਣੇ ਆ। ਇੱਥੇ ਥੋੜ੍ਹੀ।
ਤੇ ਮੈਂ ਕਿਹਾ ਕਰੇਗੀ ਮੰਮਾ, ਮੈਂ ਕਿਹਾ ਕਰੀ ਕਿ ਅੰਦਰ ਖੇਡਣਾ।
ਕਈ ਵਾਰੀ ਇੱਦਾਂ ਹੁੰਦਾ ਮੇਰੇ ਨਾਲ, ਚੰਨਮੀਤ ਮੈਨੂੰ ਪੁੱਛ ਰਿਹਾ ਸੀ ਕੁਛ ਤੇ ਮੈਨੂੰ ਪਤਾ ਹੀ ਨਹੀਂ ਕਿ ਪੁੱਛ ਰਿਹਾ, ਮੈਂ ਆਪਣੀਆਂ ਸੋਚਾਂ 'ਚ ਗਵਾਚੀ ਸੀ ਤੇ ਹੁਣ ਮੈਨੂੰ ਵੀਡੀਓ 'ਚ ਪਤਾ ਲੱਗਾ ਕਿ ਉਹ ਮੈਨੂੰ ਕੁਝ ਪੁੱਛ ਰਿਹਾ ਸੀ ਤੇ ਮੈਂ ਉਹਨੂੰ ਰਿਸਪੋਂਸ ਹੀ ਨਹੀਂ ਦਿੱਤਾ ਅੱਗੋਂ। ਬਾਕੀ ਪੂਰੇ ਘਰ ਦੀ ਕਲੀਨਿੰਗ ਦੀ ਵੀਡੀਓ ਮੈਂ ਚੈਨਲ 'ਤੇ ਆਪਣੇ 'ਤੇ ਪਾਈ ਹੋਈ ਹੈ ਪਿਛਲੇ ਸਾਲ ਵਾਲੀਆਂ ਵੀਡੀਓ 'ਚ। ਇਸ ਵਾਰੀ ਮੈਂ ਕਿਚਨ ਦੀ ਡੀਪ ਕਲੀਨਿੰਗ ਜਿਹੜੀ ਕੀਤੀ ਉਹੀ ਪੂਰੀ ਵੀਡੀਓ ਪਾਈ ਆ ਤੇ ਬਾਕੀ ਜਿਹੜੀ ਘਰ ਦੀ ਆ ਉਹ ਮੈਂ ਥੋੜ੍ਹਾ ਬਹੁਤਾ ਪਾਇਆ। ਤੇ ਪਹਿਲੀਆਂ ਜਿਹੜੇ ਪਿਛਲੇ ਸਾਲ ਵਾਲੀ ਸੀ ਉਹਦੇ 'ਚ ਮੈਂ ਹਰ ਇੱਕ ਚੀਜ਼ ਡਿਟੇਲ ਵਿੱਚ ਪਾਈ ਹੈ। ਜੇ ਤੁਸੀਂ ਦੇਖਣਾ ਚਾਹੁੰਦੇ ਵੀਡੀਓ ਤਾਂ ਦੇਖ ਸਕਦੇ ਹੋ ਉੱਥੇ। Diwali cleaning ਦੀ ਹੈਲਪ ਵੀ ਬੜੀਆਂ ਚੀਜ਼ਾਂ 'ਚ ਮਿਲੂਗੀ, ਮੋਟੀਵੇਸ਼ਨ ਥੋੜ੍ਹੀ ਮਿਲੂਗੀ ਤੁਹਾਨੂੰ। ਤੇ Curtains ਇੱਧਰ ਸੁੱਕਣੇ ਪਾਈ ਜਾਂਦੇ ਆ ਤੇ ਬਸ ਸਾਰੀ ਕਲੀਨਿੰਗ ਹੋ ਗਈ ਹੈ, ਬਸ ਇਹੀ ਰਹਿ ਗਏ ਸੀ ਤੇ ਇਹ ਵੀ ਹੁਣ ਸਾਫ਼ ਹੋ ਗਏ ਆ ਤੇ ਕਲੀਨਿੰਗ ਸਾਡੀ ਹੋ ਗਈ ਡਨ। ਹੁਣ ਇੱਕ ਅਲਮਾਰੀ ਦੇ ਡਰੋ ਵਗੈਰਾ ਸਾਫ਼ ਕਰਨ ਵਾਲੇ ਥੋੜ੍ਹੇ ਜਿਹੇ, ਉਹ ਹੁਣ ਬਸ ਕਰਨੇ ਆ ਕਿਸੇ ਦਿਨ, ਕਿਉਂਕਿ ਹੁਣ ਚੰਨ ਦੇ ਐਗਜ਼ਾਮਸ ਚੱਲ ਰਹੇ ਨੇ, ਇਸ ਕਰਕੇ ਅਜੇ ਮੇਰਾ ਫੋਕਸ ਸਿਰਫ ਉਹਦੇ ਐਗਜ਼ਾਮਸ 'ਤੇ ਹੀ ਹੈ। ਤੇ ਹੁਣ ਉਹ ਜਿਹੜਾ ਡਰੋ ਵਾਲਾ ਕੰਮ ਹੈ ਉਹ ਇੱਕ ਦਿਨ ਵਿੱਚ ਹੋ ਜਾਣਾ। ਤੇ ਇੱਧਰ ਗੀਜ਼ਰ ਲਾਇਆ ਹੋਇਆ ਤੇ ਗਰਮ ਪਾਣੀ ਪਾ ਪਾ ਕੇ ਵਾਸ਼ ਕਰ ਰਹੀ ਹਾਂ, ਇਹਦੇ ਨਾਲ ਬਹੁਤ ਜਲਦੀ ਨਿਖਰਦੇ ਜਾਂਦੇ ਆ ਤੇ ਬਿਲਕੁਲ ਸਾਫ਼ ਹੁੰਦੇ ਜਾਂਦੇ ਆ ਕਵਰ। ਤੇ ਇੱਧਰ ਚੰਨਮੀਤ ਸਵੇਰੇ ਸਵੇਰੇ ਕਹਿੰਦਾ ਮੈਂ ਵੀ Curtains ਲਾਹ ਕੇ ਜਾਣੇ, ਸਵੇਰੇ ਸਕੂਲ ਜਾਣ ਤੋਂ ਪਹਿਲਾਂ ਲਾਹ ਕੇ ਗਿਆ ਵਾ Curtains ਸਾਰੇ। ਤੇ ਇਹ ਕਲਿੱਪਸ ਮੈਂ ਮੰਮਾ ਦੇ ਪਹਿਲਾਂ ਐਡ ਕਰਤੀ ਸੀ, ਇਹ ਜਦੋਂ ਲਾਹ ਕੇ ਗਿਆ ਤੇ ਫਿਰ ਮੰਮਾ ਨੇ ਭੇਂ ਦਿੱਤੇ ਤੇ ਫਿਰ 10-11 ਵਜੇ ਵਾਸ਼ ਕਰ ਦਿੱਤੇ ਸੀ ਇਹ ਵਾਲੇ। ਦੇਖੋ ਕਿੰਨੇ ਗੰਦੇ ਹੋਏ ਪਏ ਨੇ, ਇੰਨਾ ਘੱਟਾ ਪਤਾ ਨਹੀਂ ਕਿੱਧਰੋਂ ਦੀ ਦਰਵਾਜ਼ਿਆਂ ਦੇ ਵਿੱਚੋਂ ਦੀ ਆ ਜਾਂਦਾ ਵਾ, ਕੋਈ ਪਤਾ ਨਹੀਂ ਲੱਗਦਾ। ਵੈਸੇ ਇੱਕ ਸਾਲ ਬਾਅਦ ਹੀ ਆਪਾਂ ਵਾਸ਼ ਕਰਦੇ ਹਾਂ ਤੇ ਮਤਲਬ ਦੀਵਾਲੀ ਤੋਂ ਦੀਵਾਲੀ ਤੱਕ।
ਧੋ ਧੋ ਕੇ ਜਿੰਨੇ ਕੁ ਧੁੱਪ 'ਚ ਜਾਂਦੇ ਸੁਕਾ ਸੁਕਾ ਕੇ ਤੇ ਇੱਥੇ ਰੱਖ ਦਿੱਤੇ ਹੋਏ ਨੇ। ਤੇ ਉਹ ਰੂਮ ਦੀ ਝਾੜ ਪੂੰਝ ਵਗੈਰਾ ਵੀ ਕਰ ਦਿੱਤੀ ਹੋਈ ਹੈ।
ਲੱਗਾ।
ਕੁਝ ਕੁ ਵੀਡੀਓ ਦੀਆਂ ਕਲਿੱਪਸ ਅੱਗੇ ਪਿੱਛੇ ਹੋ ਗਈਆਂ ਨੇ, ਕਿਉਂਕਿ ਮੈਂ ਥੋੜ੍ਹੇ ਦਿਨਾਂ ਬਾਅਦ ਇਹ ਵੀਡੀਓ ਐਡਿਟ ਕਰ ਰਹੀ ਹਾਂ ਤੇ ਹੁਣ ਕੁਝ ਸਮਝ ਨਹੀਂ ਲੱਗਦੀ ਪਈ।
ਤਿਲਕਣ ਬੜੀ ਹੋ ਗਈ।
ਤੇ ਜਦੋਂ ਨਾਲ ਦੀ ਨਾਲ ਵੀਡੀਓ ਵਗੈਰਾ ਐਡਿਟ ਹੋ ਜੇ ਤੇ ਫਿਰ ਪਤਾ ਲੱਗ ਜਾਂਦਾ ਕਿ ਕਿਹੜਾ ਪਾਰਟ ਪਹਿਲਾਂ ਸੀ, ਕੀ ਕੀਤਾ ਸੀ ਪਹਿਲਾਂ, ਕੀ ਬਾਅਦ ਵਿੱਚ ਕੀਤਾ ਸੀ।
ਆ ਕੀ ਬਣਾਉਣ ਲੱਗੇ ਹੋ ਦਾਦੀ ਜੀ?
ਦੁੱਧ ਘੋਲ ਆ ਪਾਣੀ ਪਾਉਣਾ।
ਵਿੱਚ ਕੀ ਪਾਇਆ ਪਾਣੀ?
ਕੁਛ ਨਹੀਂ।
ਉਹ ਉੱਦਾਂ ਹੀ ਪਹਿਲਾਂ ਵਾ?
ਪਹਿਲਾ ਵਾ, ਪਹਿਲਾ।
ਅੱਛਾ, ਇਹਦੇ ਨਿੱਕੇ ਨਿੱਕੇ ਪੈਕਟ ਵੀ ਮਿਲਦੇ ਸੀ ਉਹ। ਚੱਲ ਕੈਂਚੀ ਲੈ ਕੇ ਦੇ।
ਹੈਗੇ ਵਿੱਚ। ਹੈਗੇ ਵਿੱਚ।
ਕੀ ਬਣਾਉਣ ਲੱਗੇ ਹੋ?
ਇਹ
ਬਰਤਨ ਸਾਫ਼ ਕਰਨ ਲਈ।
ਘੋਲ। ਪੈਰ ਧੋ ਕੇ, ਹੱਥ ਮੂੰਹ ਪੈਰ ਧੋ ਕੇ ਤੇ ਸੋਹਣਾ।
ਚੱਪਲ ਤੇ ਲੈ ਜਾ, ਚੱਪਲ ਪਾਏਗਾ ਤੇ ਫੇਰ ਹੀ ਆ।
ਇਹ ਭਰਾਵਾ ਪਰਾਂ।
ਇਹ ਜਿਹੜੇ ਨਿੱਕੇ ਨਿੱਕੇ ਮਿਲਦੇ ਪੈਕਟ ਉਹ ਨਹੀਂ ਮਿਲੇ?
ਮਿਲੇ।
ਵਿੱਚ ਆ?
ਹਾਂ।
ਅੱਗੇ ਵੱਖਰੇ ਪਾਉਂਦੇ ਹੁੰਦੇ।
ਨਹੀਂ, ਵਿੱਚ ਹੀ ਹੁੰਦੇ ਆ।
ਅੱਛਾ,
ਹਾਂ।
ਉਹਦੇ ਵਿੱਚ ਪਾ ਕੇ ਤੇ ਹੱਥ ਨਹੀਂ ਲਾਉਣਾ, ਉਹਦੇ ਨਾਲ ਧੋਣਾ, ਘੋਲਣਾ ਵਾ ਡੰਡੇ ਨਾਲ।
ਹਾਂ ਨਾ ਹਾਂ। ਹਾਂ।
ਤੇ ਨਹੀਂ ਤੇ
ਦਾਦੀ ਜੀ, ਮੈਂ ਘੋਲੂੰਗਾ।
ਹਾਏ, ਹੱਥ ਲਾਉਣਾ।
ਜਦੋਂ ਪਾਣੀ ਪੂਰਾ ਪਵੇ
ਹੱਥ ਨਹੀਂ
ਹੱਥ ਲਾਉਣਾ।
ਤੇ ਫੇਰ
ਲਾਉਣਾ ਦਾਦੀ ਜੀ, ਮੈਂ ਬਸ ਏਦਾਂ ਤਾਂ ਘੋਲਣਾ ਵਾ।
ਖਲੋ ਜਾ, ਲੈ ਜਾ।
ਨਹੀਂ ਚੁੱਭਦਾ।
ਆਹ ਤੇ ਫਿਰ ਕੋਈ ਜਿੱਦਾਂ ਵਿਆਹ ਦੇ ਦਿੱਤਾ, ਪੁਰਾਣਾ ਦੱਸ ਦਿੱਤਾ ਪੱਥਰ ਜਿਹਾ।
ਘੁਲ ਜਾਣਾ ਵਿੱਚ। ਅੱਗੇ ਬਰੀਕ ਹੁੰਦਾ।
ਆਹੋ।
ਉਰੇ ਇੱਧਰ ਨੂੰ ਕਰ ਲਾ।
ਬਰਤਨ ਕਿਹੜਾ ਸਾਫ਼ ਕਰਨਾ ਆ?
ਉਹ ਬਰਤਨ ਸਾਫ਼ ਕਰੀਦੇ ਆ ਨਾ ਇਹਦੇ ਨਾਲ।
ਆ ਤੇ ਇੱਟ ਆ।
ਹਾਂ।
ਕਹਿੰਦਾ ਇੱਟ ਆ।
ਮੈਂ ਕਿਆ ਕਰੋ?
ਇਹ ਕਿਹੜਾ ਸੜਦਾ ਹੀ, ਹੱਥ ਨੂੰ ਕਿੱਦਾਂ ਸਾੜੇ ਇਹਨੇ।
ਇਹ ਕੋਈ ਕੈਮੀਕਲ ਵਾਂਗੂ ਕਿ, ਪਰ ਸਾਫ਼ ਬੜੇ ਵਧੀਆ ਹੁੰਦੇ ਆ ਭਾਂਡੇ, ਨਾਲੇ ਟਾਈਮ ਵੀ ਕੱਢ ਜਾਂਦੇ।
ਪਰਾਂ ਜਾ ਪਰਾਂ।
ਅਜੇ ਆਪ ਆ ਵੀ ਪਾਉਣਾ?
ਇਹ ਨਹੀਂ ਪਾਉਣਾ।
ਕਿਵੇਂ ਪਾਉਣਾ?
ਪਹਿਲਾਂ ਇਹਨੂੰ ਘੋਲ ਕੇ।
ਇਹਨੂੰ ਚੰਗੀ ਤਰ੍ਹਾਂ ਘੋਲ, ਢੇਲਾ ਕਰ, ਘੋਲਣਾ ਨਹੀਂ ਜਾਪਦਾ।
ਘੋਲਦਾ ਰਹਿਣਾ ਵਿੱਚ, ਬਾਅਦ ਚ ਵਿੱਚ ਡੰਡਾ ਫੇਰਦੇ ਰਵਾਂਗੇ ਨਾ।
ਹਾਂ।
ਇਹਦੇ 'ਚ 5 ਲੀਟਰ ਪਾਣੀ ਪੈਂਦਾ ਨਾ?
ਹਾਂ, 5 ਕਿੱਲੋ।
ਜਿਹੜਾ ਅਸੀਂ ਵਿਮ ਲਿਕਵਿਡ ਡਿਸ਼ ਵਾਸ਼ ਬਾਰ ਵਗੈਰਾ ਲਿਆਉਂਦੇ ਹਾਂ, ਉਹਦੇ ਨਾਲੋਂ ਕਿਤੇ ਵਧੀਆ ਇਹ ਚੀਜ਼ ਆ। ਮੈਂ ਵਿਮ ਵੀ ਲਿਆ ਲਿਆ ਕੇ ਵੇਖ ਲਏ, ਪਰ ਉਹ ਇੰਨੇ ਵਧੀਆ ਨਹੀਂ ਆ, ਨਾ ਇੰਨਾ ਟਾਈਮ ਕੱਢਦੇ ਆ, ਅਤੇ ਇਹ ਜਿਹੜਾ ਇਹ ਟਾਈਮ ਵੀ ਕੱਢ ਜਾਂਦਾ ਅਤੇ ਬਹੁਤ ਵਧੀਆ। ਇਹਦੀਆਂ ਦੋ ਕੁ ਡਰੋਪਸ ਪਾਈਏ ਅਤੇ ਪੂਰੇ ਬਰਤਨ ਸਾਫ਼।
ਨਿਕਲ ਗਿਆ ਹੁਣ ਤੇ ਨਾ।
ਨਿਕਲ ਗਿਆ। ਇਹਦੇ ਉੱਤੇ ਪਤਾ ਨਹੀਂ ਉਹ ਢੱਕਣ ਆ ਜਾਂਦਾ ਕਿ ਨਹੀਂ।
ਆ ਜਾਣਾ।
ਪੰਪ ਵਾਲਾ।
ਇੱਥੇ ਆ ਜਾਣਾ।
ਇਹ 'ਤੇ ਆ ਜਾਣਾ ਨਾ?
ਹਾਂ।
ਇਹ 'ਚ ਪਾ ਲਾਂਗੇ ਹੁਣ।
ਮੈਂ ਕਿਹਾ ਤੇਰੇ ਕਿਤੇ ਨਹੁੰ ਨਾ ਲੱਥ ਜਾਣ ਮੇਰੇ ਪਰ।
ਹਾਂਜੀ। ਤੇਲ ਜਿਹੇ ਵਾਂਗੂ ਨਾ।
ਆਹੋ। ਹੱਥ ਨਾ ਆਈ ਪਰਾਂ ਜਾ।
ਬੀਬੀ, ਮੈਨੂੰ ਵੀ ਹੁੰਦਾ ਦਾ ਨਹੀਂ ਕਰਦਾ।
ਤੇ ਛਿੱਟਾ ਮਾੜੇ ਜਿਹੇ ਪੈ ਗਏ, ਬੜਾ ਸਾਫ਼ ਪੈਂਦਾ ਹੁੰਦਾ ਮੁੜ ਕੇ। ਇਹ ਐਵੇਂ ਨਾ ਸਮਝ ਤੂੰ ਕਿਤੇ ਪਹਿਲਾਂ।
ਜਦੋਂ ਪਾਣੀ ਪੂਰਾ ਪਏ ਤੇ ਫਿਰ ਠੀਕ ਹੁੰਦਾ ਵਾ, ਨਹੀਂ ਤੇ ਇੰਨੇ ਕੁ ਨਾਲ ਚੁੱਭਦਾ ਵਾ। ਧੋਲੀ ਬੁੱਕ।
ਕੱਪੜੇ ਲਾ ਲਾ, ਹਾਏ ਤੇ ਜਿੱਕਰ ਲਾ ਕੇ ਰੱਖਿਆ, ਗਿੱਲੀ ਹੋ ਗਈ।
ਇੱਕ ਹੋਰ ਮਾਰਨਾ।
ਦੂਜੇ ਪਾ ਲੈਨੇ ਪਜਾਮੇ ਵਾਲੇ ਹੁਣ।
ਮੈਂ ਕਿਹਾ ਇੱਥੇ ਲਾ ਲਾ। ਮੈਂ ਕਿਹਾ ਇੱਥੇ ਲਾ ਲਾ, ਗਿੱਲੀ।
ਲਾ ਕੇ ਤੇ ਮਸ਼ੀਨ ਤੇ ਰੱਖ ਦੇ ਨਾ ਅੰਦਰ, ਬੈੱਡ ਗਿੱਲਾ ਹੋਊਗਾ।
ਹੁਣ ਮੈਂ ਕਰੂੰਗਾ ਇੱਕ ਹੁਣ ਮੈਂ ਕਰ।
ਸਾਡੀ ਬਾਲਟੀ 5 ਲੀਟਰ ਦੀ ਆਪਾਂ ਭਰ ਲੈਂਦੇ ਹਾਂ ਪੂਰੀ।
ਇੱਥੇ ਹੁਣ ਢੱਕਣ ਦੇ ਵੇਖਣਾ ਪੈਣਾ। ਆ ਜਾਣਾ ਮੇਰੇ ਖਿਆਲ।
ਇਦਾਂ ਦਾ ਬਣਦਾ ਵਾ। ਉਹ ਬੋਤਲ ਹੈਗੀ ਸੀ ਪਹਿਲਾਂ, ਪਰ ਉਹ ਨੀਚੇ ਟੁੱਟ ਗਈ ਆ, ਤੇ ਆਹ ਢੱਕਣ ਆ ਬੋਤਲ ਤੇ ਲਗਾ ਕੇ ਵੇਖਦੇ ਆ। ਥੋੜਾ ਬਹੁਤਾ ਫਿੱਟ ਆ ਗਿਆ ਵਾ।
ਆ ਕਿਤੇ ਚੁੱਕ ਕੇ ਉੱਤੇ ਰੱਖ ਦੇ।
ਤੇ
ਮੈਂ ਭੰਨ ਦਿੱਤੀ ਥੋੜਾ।
ਹੂੰ।
ਇੱਕ ਪਾਣੀ ਹੋਰ ਪੈਣਾ।
ਕੀ ਰੱਖਦਾ?
ਆ ਇੱਥੇ ਕੁੰਡਾ ਹੈ ਨਹੀਂ ਨਾ ਇਹਦਾ।
ਰੱਖ ਦਿੰਦੇ। ਹੋਰ ਨਹੀਂ, ਇੰਨਾ ਕੀ ਪਾਉਣਾ ਪਾਣੀ?
ਨਹੀਂ, ਪਾਣੀ ਪਾਉਣਾ ਉੱਥੇ ਰੱਖ ਕੇ ਪਾ ਲੂੰਗੀ ਨਾ।
ਅੱਛਾ।
ਕੱਖ ਪਾਣੀ ਉੱਤੇ ਪਾਇਆ।
ਹਾਂ।
ਉਧਰ ਕੋਈ ਹੈ ਨਹੀਂ ਘਰ।
ਮੰਮਾ।
ਬੜਾ ਨਾ।
ਹੂੰ।
ਚੱਲ ਹੁਣ ਢੱਕ ਲਾ।
ਓਏ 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 ਓਏ।
ਹਾਂਜੀ।
ਓਏ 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 ਓਏ।